ਨਾਨਕ ਪਦਾਰਥ ਘਰੋਂ ਲਿਜਾ ਕੇ ਬਾਹਰ ਵੰਡਣ ਲੱਗਾ ਹੈ, ਚਲੋ ਕਿਸੇ ਮਾੜੇ ਪਾਸੇ ਤੇ ਨਹੀਂ ਨਾ ਦੇ ਕੇ ਆਉਂਦਾ, ਪਰ ਉਦੋਂ ਦਾ ਘਰ ਦੇ ਵਿੱਚ ਦਸ ਗੁਣਾ ਪਦਾਰਥ ਵੱਧ ਗਏ ਨੇ। ਜੇ ਕਿਤੇ ਪਿਤਾ ਮਹਿਤਾ ਕਾਲੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਮਾੜਾ ਜਿਹਾ ਝਿੜਕਣ ਲੱਗਦੇ ਤੇ ਮਾਤਾ ਤ੍ਰਿਪਤਾ ਜੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਪੱਖ ਕਰਦੇ। ਮਾੜੇ ਪਾਸੇ ਤੇ ਨਹੀਂ ਨਾ ਦੇ ਕੇ ਆਉਂਦਾ ਮੇਰਾ ਨਾਨਕ ਕਿਸੇ ਨੂੰ, ਚੰਗੇ ਪਾਸੇ ਹੀ ਦੇ ਕੇ ਆਉਂਦਾ ਹੈ, ਲੋੜਵੰਦਾਂ ਨੂੰ ਚੀਜ਼ਾਂ ਦੇ ਕੇ ਆਉਂਦਾ ਹੈ। ਜਿਸ ਦਿਨ ਦਾ ਇਹ ਚੀਜ਼ਾਂ ਵੰਡਣ ਲੱਗਾ, ਘਰ ਦੇ ਵਿੱਚ ਦਸ ਗੁਣਾ ਪਦਾਰਥ ਵੱਧ ਗਏ ਨੇ। ਪਿਤਾ ਮਹਿਤਾ ਕਾਲੂ ਬੜੇ ਪਰੇਸ਼ਾਨ ਰਿਹਾ ਕਰਦੇ ਸਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਇਸ ਤਰ੍ਹਾਂ ਦੇ ਸੁਭਾਅ ਤੋਂ। ਪਿਤਾ ਮਹਿਤਾ ਕਾਲੂ ਉਹਨਾਂ ਨੇ ਕੀ ਕੀਤਾ? ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਨਾਲ ਲਿਆ, ਥਾਲੀ ਦੇ ਵਿੱਚ ਥੋੜੇ ਜਿਹੇ ਚੌਲ, ਗੁੜ ਤੇ ਪੰਜ ਪੈਸੇ ਰੱਖ ਕੇ ਗੋਪਾਲ ਪਾਂਧੇ ਦੇ ਕੋਲ ਪੜਨ ਵਾਸਤੇ ਇਹ ਸੋਚ ਕੇ ਪਿਤਾ ਮਹਿਤਾ ਕਾਲੂ ਉੱਥੇ ਕਲਾਸ ਦੇ ਵਿੱਚ ਬਿਠਾ ਆਏ ਕਿ ਜੇ ਇੱਥੇ ਬੈਠਾ ਰਹੇਗਾ ਤੇ ਘਰ ਤੇ ਨਾ ਨਾ ਉਜਾੜੇਗਾ। ਗੋਪਾਲ ਪਾਂਧੇ ਦੇ ਕੋਲ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਪੜ੍ਹਨੇ ਪਾ ਦਿੱਤਾ। ਥੋੜੇ ਦਿਨ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਪੜ੍ਹਦੇ ਰਹੇ। ਇੱਕ ਦਿਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਚੁੱਪ ਕਰਕੇ ਬੈਠੇ ਹੋਏ ਨੇ, ਪੜਨ ਦੇ ਵਿੱਚ ਕੋਈ ਧਿਆਨ ਨਹੀਂ। ਤੇ ਗੋਪਾਲ ਪਾਂਧਾ ਜਿਹੜਾ ਸਵਾਲ ਕਰਦਾ ਹੈ, ਨਾਨਕ ਅੱਜ ਤੇਰਾ ਮਨ ਪੜ੍ਹਾਈ ਦੇ ਵਿੱਚ ਨਹੀਂ ਲੱਗਣ ਦਿਆ, ਕੀ ਗੱਲ ਹੈ? ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਪਾਂਧਾ ਜੀ ਮੈਂ ਦੁਨੀਆ ਦੇ ਬੰਧਨਾਂ ਦੇ ਵਿੱਚ ਪਾਉਣ ਵਾਲਾ ਇਹ ਲੇਖਾ ਜੋਖਾ ਨਹੀਂ ਪੜਨਾ, ਮੈਂ ਉਹ ਲੇਖਾ ਪੜਨਾ ਜਿਹੜਾ ਦਰਗਾਹ ਦੇ ਵਿੱਚ ਸਹਾਈ ਹੋਵੇਗਾ। ਗੋਪਾਲ ਪਾਂਧਾ, ਉਹਨੂੰ ਪਤਾ ਸੀ ਨਾਨਕ ਜਿਹੜਾ ਇਹ ਕੋਈ ਸਧਾਰਨ ਬੰਦਾ ਨਹੀਂ, ਸਧਾਰਨ ਮਨੁੱਖ ਨਹੀਂ। ਗੋਪਾਲ ਪਾਂਧਾ ਇਹ ਗੱਲ ਸੁਣ ਕੇ ਥੋੜਾ ਜਿਹਾ ਉਹ ਵੀ ਸੁੰਨ ਹੋ ਗਿਆ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਕੋਲ ਬਿਠਾ ਕੇ ਗੋਪਾਲ ਪਾਂਧਾ ਪੁੱਛਦਾ ਹੈ, ਨਾਨਕ ਤੈਨੂੰ ਪਤਾ ਹੈ ਉਹ ਕਿਹੜਾ ਲੇਖਾ ਹੈ ਜਿਹੜਾ ਦਰਗਾਹ ਦੇ ਵਿੱਚ ਬੰਦੇ ਦੀ ਸਹਾਇਤਾ ਕਰ ਸਕਦਾ ਹੈ? ਜੇ ਤੈਨੂੰ ਪਤਾ ਹੈ ਤੇ ਮੈਨੂੰ ਦੱਸ, ਮੈਨੂੰ ਤੇ ਆਹ ਦੁਨੀਆ ਦਾ ਹੀ ਲੇਖਾ ਜੋਖਾ ਹਿਸਾਬ ਕਿਤਾਬ ਆਉਂਦਾ ਹੈ, ਜੇ ਤੈਨੂੰ ਪਤਾ ਹੈ ਤੇ ਮੈਨੂੰ ਦੱਸ। ਫੇਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਉਚਾਰਨ ਕਰਦੇ ਨੇ ਸ੍ਰੀ ਰਾਗ ਮਹੱਲਾ ਪਹਿਲਾ। ਇਹ ਗੋਪਾਲ ਪਾਂਧੇ ਨੂੰ ਉਪਦੇਸ਼ ਕੀਤਾ ਹੈ। ਪਾਤਸ਼ਾਹ ਕਹਿੰਦੇ ਨੇ, ਜਾਲ ਮੋਹ ਘਸ ਮਸ ਕਰ, ਆਪਣੇ ਮੋਹ ਨੂੰ ਸਾੜ ਕੇ, ਉਹਨੂੰ ਘਸਾ ਕੇ, ਮੋਹ ਨੂੰ ਸਾੜ ਕੇ ਤੇ ਉਹਦੀ ਸਿਆਹੀ ਬਣਾ ਲੈ। ਮਤ ਕਾਗਦ ਕਰ ਸਾਰ, ਆਪਣੀ ਮਤ ਦਾ ਕਾਗਦ ਬਣਾ ਲੈ। ਤੇ ਭਾਉ ਕਲਮ ਕਰ ਚਿੱਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ। ਭਾਉ ਦੀ ਪ੍ਰੇਮ ਦੀ ਕਲਮ ਬਣਾ ਲੈ। ਭਾਉ ਕਲਮ ਕਰ ਚਿੱਤ ਲਿਖਾਰੀ, ਆਪਣੇ ਮਨ ਨੂੰ ਲੇਖਾਰੀ ਬਣਾ। ਗੁਰ ਪੁੱਛ ਲਿਖ ਵਿਚਾਰ, ਤੇ ਆਪਣੇ ਗੁਰੂ ਨੂੰ ਪੁੱਛ ਕੇ ਵਿਚਾਰ ਲਿਖ। ਆਂਦਾ ਕੀ ਲਿਖਾਂਦੇ ਨੇ? ਲਿਖ ਨਾਮ ਸਲਾਹ ਲਿਖ, ਲਿਖ ਅੰਤ ਨਾ ਪਾਰਾਵਾਰ, ਉਹਦੀਆਂ ਸਿਫਤਾਂ ਉਹਦੀਆਂ ਸਲਾਹਾਂ ਲਿਖ, ਉਹਦੇ ਗੁਣ ਗਾ। ਬਾਬਾ ਇਹੋ ਲੇਖਾ ਲਿਖ ਜਾਣ, ਜੇ ਤੂੰ ਇਹ ਲੇਖਾ ਲਿਖਣਾ ਸਿੱਖ ਲਵੇਂਗਾ, ਜਦੋਂ ਤੂੰ ਦਰਗਾਹ ਦੇ ਵਿੱਚ ਜਾਵੇਂਗਾ ਤੇਰੇ ਕੋਲ ਇਹ ਪਰਵਾਨਾ ਚਿੱਠੀ ਹੋਵੇਗੀ ਲੇਖੇ ਦੀ, ਉੱਥੇ ਤੇਰੇ ਕੋਲੋਂ ਕੋਈ ਲੇਖਾ ਨਹੀਂ ਮੰਗੇਗਾ। ਸੱਚੇ ਪਾਤਸ਼ਾਹ ਐਉਂ ਕਰਕੇ ਗੋਪਾਲ ਪਾਂਧੇ ਨੂੰ ਕੀ ਆਂਦੇ ਨੇ?
ਉਹ ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨੀਸਾਣ। ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨੀਸਾਣ।
ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨੀਸਾਣ। ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨੀਸਾਣ।
ਓ ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨਿਸ਼ਾਨ। ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨਿਸ਼ਾਨ।
ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨੀਸਾਣ। ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨੀਸਾਣ।
ਹਾਂ, ਹੋਏ ਸੱਚਾ ਨਿਸ਼ਾਨ, ਹੋਏ ਸੱਚਾ ਨਿਸ਼ਾਨ।
ਹੋਏ ਸੱਚਾ ਨੀਸਾਣ, ਹੋਏ ਸੱਚਾ ਨੀਸਾਣ।
ਓ ਹੋਏ ਸੱਚਾ ਨਿਸ਼ਾਨ, ਹੋਏ ਸੱਚਾ ਨਿਸ਼ਾਨ।
ਹੋਏ ਸੱਚਾ ਨੀਸਾਨ, ਹੋਏ ਸੱਚਾ ਨੀਸਾਣ।
ਉਹ ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨਿਸ਼ਾਨ। ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨਿਸ਼ਾਨ।
ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨੀਸਾਣ। ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨੀਸਾਣ।
ਪਾਂਧਾ ਜੀ, ਜਿੱਥੇ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨਿਸ਼ਾਨ, ਜਿੱਥੇ ਮਿਲਹਿ ਵਡਿਆਈਆ ਸਦ ਖੁਸ਼ੀਆ ਸਦ ਚਾਉ, ਤਿਨ ਮੁਖ ਟਿੱਕੇ ਨਿਕਲਹਿ ਜਿਨ ਮਨ ਸੱਚਾ ਨਾਉ, ਕਰਮ ਮਿਲੈ ਤਾਂ ਪਾਈਐ ਨਾਹੀ ਗੱਲੀ ਵਾਓ ਦੁਆਓ। ਇਹ ਗੱਲਾਂ ਦੇ ਨਾਲ ਇਹ ਲੇਖਾ ਲਿਖਣਾ ਨਹੀਂ ਮਿਲਦਾ, ਕਰਮਾਂ ਦੇ ਨਾਲ ਮਿਲਦਾ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਐਸਾ ਗਿਆਨ ਦਾ ਉਪਦੇਸ਼ ਜਿਹੜਾ ਹੈ ਗੋਪਾਲ ਪਾਂਧੇ ਨੂੰ ਦਿੱਤਾ, ਢਹਿ ਕੇ ਚਰਨਾਂ ਤੇ ਡਿੱਗ ਪਿਆ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਚਰਨਾਂ ਨੂੰ ਚੁੰਮਿਆ ਤੇ ਉਸ ਦਿਨ ਤੋਂ ਉਹ ਲੇਖਾ ਲਿਖਣਾ ਉਹਨੇ ਸ਼ੁਰੂ ਕਰ ਦਿੱਤਾ।